ਅੱਜ ਦੇ ਬਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਬਿਲਕੁਲ ਠੀਕ ਠਾਕ ਔਰ ਤੰਦਰੁਸਤ ਆਪਣੇ ਘਰਾਂ ਵਿੱਚ ਰਾਜੀ ਖੁਸ਼ੀ ਹੋਵੋਗੇ, ਹਮੇਸ਼ਾ ਚੜ੍ਹਦੀ ਕਲਾ ਵਿੱਚ ਹੋਵੋਗੇ। ਰੱਬ ਅੱਗੇ ਇਹੀ ਦੁਆ ਕਿ ਤੁਹਾਡੇ ਉੱਤੇ ਮਿਹਰ ਭਰਿਆ ਹੱਥ ਰੱਖੇ। ਆਪਣਾ ਇਹ ਪਹਿਲਾ ਬਲੌਗ ਆ, ਫਸਟ ਬਲੌਗ ਹੈਗਾ। ਮੈਂ ਆਪਣੇ YouTube channel ਭੈਣ ਭਰਾਵਾਂ ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਵੀ ਮੈਨੂੰ ਸਬਸਕ੍ਰਾਈਬ ਕੀਤਾ ਔਰ ਸੋਹਣੇ ਸੋਹਣੇ ਕਮੈਂਟ ਕੀਤੇ। ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੀ ਹਾਂ। ਜਿਨ੍ਹਾਂ ਨੇ ਨਹੀਂ ਕੀਤਾ, ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ। ਮੈਨੂੰ ਥੋੜ੍ਹੀ ਜਿਹੀ ਨਾ ਝਿਜਕ ਜਿਹੀ ਲੱਗਦੀ ਸੀ ਵੀ ਕੈਮਰੇ ਦੇ ਅੱਗੇ ਕਿਸ ਤਰ੍ਹਾਂ ਜਾਵਾਂ, ਕਿਵੇਂ ਬੋਲਾਂ, ਕਿਉਂਕਿ ਐਡੀ ਦਲੇਰੀ ਨਹੀਂ ਸੀ ਹੈਗੀ ਅੰਦਰ ਕਿ ਕੈਮਰੇ ਦੇ ਮੂਹਰੇ ਜਾ ਕੇ ਕਿਸ ਤਰ੍ਹਾਂ ਬੋਲੀਦਾ। ਅਤੇ ਹਾਂ, ਮੈਨੂੰ ਤੁਹਾਡੇ ਸਾਥ ਦੀ ਲੋੜ ਆ, ਤੁਹਾਡੇ ਸਹਿਯੋਗ ਦੀ ਲੋੜ ਆ ਕਿ ਤੁਸੀਂ ਨਾ ਪਲੀਜ਼ ਮੇਰੀ ਹੈਲਪ ਕਰੋ ਕਿ ਤੁਹਾਨੂੰ ਕਿਹੋ ਜਿਹੀ ਵੀਡੀਓ ਚਾਹੀਦੀਆਂ ਨੇ, ਕਿਸ ਟਾਈਪ ਦੇ ਉੱਤੇ ਚਾਹੀਦੀਆਂ ਨੇ। ਪਰ ਮੈਂ ਵੀਡੀਓ